ਇਹ ਜਿਹੜਾ ਰਮਣੀ ਆ।
ਲੋ ਬਈ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰ ਭੈਣ ਭੈਣਾਂ
ਮੈਨੂੰ ਵੀ ਡਾਂ ਦੋ ਭਾਜੀ ਪਹਿਲਾਂ।
ਕਿੰਨੇ ਜਾਣੇ ਇੱਕੋ ਤੇ ਹੀ।
ਭਰਾਵਾਂ ਉਹ ਤੇਰੇ ਬਾਰੇ ਪੜੀ।
चड्ढा समझाओ इसे।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਜੀ ਵੀਰ ਭੈਣ ਭਰਾਵਾਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਨਵੇਂ ਬਲੌਗ ਵਿੱਚ।
ਤੁਸੀਂ
तो चलिए शुरू करते हैं।
ਅੱਜ ਦਾ ਬਲੌਗ ਹੋਣ ਵਾਲਾ ਹੈ ਕਾਈਟ ਦਾ। ਮੈਂ ਵੀ ਉਡਾ ਕੇ ਬੈਠਾ ਫਿਲਹਾਲ ਤੇ ਮੇਰਾ ਧਿਆਨ ਉਧਰ ਹੀ ਆ, ਤੁਹਾਡੇ ਵੱਲ ਧਿਆਨ ਮੇਰਾ ਘੱਟ ਹੋਣਾ, ਇਸ ਕਰਕੇ ਤੁਸੀਂ ਵੇਂਹਦੇ ਰਹੋ ਤੇ ਜੇ ਵਧੀਆ ਲੱਗੇ ਤਾਂ ਲਾਈਕ ਸਬਸਕ੍ਰਾਈਬ ਜ਼ਰੂਰ ਕਰ ਦਿਓ।
ਸ਼ਾਮ ਨੂੰ ਵੇਖ ਲਾਂਗੇ। ਠੀਕ ਹੈ, ਠੀਕ ਹੈ, ਚੰਗਾ।
ਹਾਂ ਯਾਰ, ਥੱਲੇ ਆਉਂਦੀ ਤੇਰਾ ਗੁੱਡਾ ਫਿਰ ਖਿੱਚੀ ਮਾਰ ਲਈ ਆਪਾਂ। ਸੰਡੇ, ਅੱਜ ਸੰਡੇ ਆ ਤੇ ਅੱਜ ਮੇਰਾ ਧਿਆਨ ਤਾਂ ਹੀ ਆ।
ਆਈ ਉਹਨਾਂ ਦਾ ਗੁੱਡਾ ਗੁੱਡਾ ਹੀ ਵੱਢਿਆ ਗਿਆ ਉਹਦੇ ਨਾਲ।
ਕ੍ਰਿਸ਼ਨਾ ਵੀ ਆਇਆ ਆਪਣਾ। ਇੱਕ ਘਰ ਚੋਂ ਤਿੰਨ ਗੁੱਡੇ ਉੱਡੇ, ਉਹ ਵੀ ਸੰਡੇ ਵਾਲੇ ਦਿਨ ਹੀ, ਤੇ ਲੋਹੜੀ ਵਾਲੇ ਦਿਨ ਕੀ ਬਣਦਾ ਹੋਊਗਾ? ਮੇਰਾ ਗੱਟੂ ਮੁੱਕਣ ਵਾਲਾ, ਇਹਨੇ ਗੱਟੂ ਨਵਾਂ ਖੋਲਿਆ, ਪਰਲੇ ਨੇ ਗੱਟੂ ਨਵਾਂ ਖੋਲਿਆ ਤੇ ਵੇਖੋ ਹੁਣ ਭਾਈ ਗੱਟੂ ਗੱਟੂ ਹੋਈ ਪਈ ਆ ਤੇ ਖਿੱਚੀਆਂ ਵੱਜਣਗੀਆਂ ਤੇ ਬਸ ਮਾਹੌਲ ਤੱਤਾ, ਪੂਰਾ ਤੱਤਾ। ਆਹੋ ਚੁੱਕ ਤੇ ਫਟਾ।
कौन है ये लोग? कहां से आते हैं ये?
ਉਹ ਆ ਵੇਖੋ ਭਾਈ, ਇਹ ਹੁੰਦਾ ਤੇ ਦੰਦੀਆਂ ਕੱਢੀਆਂ। ਓਏ ਮੇਰਾ ਗੱਟੂ ਲਪੇਟਾ ਕੋਈ ਹੈ ਹੀ ਕੋਈ ਨਹੀਂ, ਲਪੇਟਣਾ ਕਿੰਨੇ ਆ?
ਲਿਆਓ।
ਉਹ ਤਿੰਨ ਜਾਣੇ ਸਾਰੇ, ਤਿੰਨ ਜਾਣੇ ਸਾਰੇ ਤੁਹਾਡੇ ਗੁੱਡੇ ਸਿੱਧੇ ਲੱਗੇ ਆ ਤੇ ਮੇਰੇ ਗੁੱਡੇ ਤਾਂ ਲੱਗੇ ਆ। ਵੇਂਦੇ ਰਹੋ ਭਾਵੇਂ ਰਾਤ ਤੱਕ ਵੇਂਦੇ ਰਹਿਣਾ। ਆਹੋ ਗਾਲਾਂ ਨਾ ਕਰਿਓ ਦਸ ਸੈਕਿੰਡ ਵੀਹ ਸੈਕਿੰਡ, ਆਹੋ ਇਦਾਂ ਨਾ ਕਰਿਆ ਕਰੋ ਕਦੇ ਵੀ। ਮੰਮੀ ਮਾਰੂਗੀ ਫਿਰ।
ਸਾਡੇ ਕੋਠੇ ਡੋਰੀ ਉਹਦੀ, ਸਾਡੇ ਕੋਠੇ ਪੱਕੀ ਗੱਲ।
ਓਏ ਹੋਏ ਹੋਏ ਹੋਏ, ਉਧਰ ਹੋ ਫਿਰ ਮੰਨੇ, ਉਧਰਲੇ ਬੰਦੇ ਹੱਥ ਪਰੀ ਮੰਨੇ, ਉਧਰਲੇ ਬੰਦਾ ਥੋੜਾ
ਮਨੇ ਉਧਰ ਹੀ ਰੱਖ, ਸਾਡੇ ਕੋਠੇ ਡੋਰ ਪੱਕੀ ਗੱਲ।
ਰੋਮ ਕੇ ਲਿਆਉਣਾ ਜੋ ਮਰਜ਼ੀ ਹੋ ਜੇ ਭਾਵੇਂ।
ਨਹੀਂ ਤੇ ਮੈਂ ਰੁਮ ਲੰਨਾ ਵਾਲੇ ਆ ਰੁਮ ਮੈਂ ਬੜਾ ਐਕਸਪਰਟ ਹੀ।
ਮੈਂ ਤੂੰ ਨਹੀਂ, ਤੂੰ ਝੂਠੀ ਸਹੁੰ ਖਾਲਾ ਪਰ ਰੁੰਮਣਾ ਹੀ
ਮੈਂ ਵੀ ਰੁੰਬਣਾ, ਉਹ ਰੁੰਬਣਾ ਸਰ।
ये ये क्या सुन रहा हूँ मैं?
ਰੁਮ ਲੈਣਾ ਏ।
ਹੋਰ ਇਹ ਜਾਲ ਬੜੀ ਆ।
ਵੇਲਾ ਸਮਝੇਗਾ ਆ ਮੈਂ ਮੇਰਾ ਗੁਰਾ ਫਾਲਾ ਸਾਲਾ।
क्यों थक रहे हो?
ਨਹੀਂ ਤੇ ਮੇਰਾ ਵੀ ਘੁੰਮਦਾ ਹੀ। ਡੋਰ ਇਹਦੀ ਉਧਰ ਹੀ ਆ। ਫਾਲਾ ਮੈਂ ਮੇਰਾ ਫਾਲਾ ਗੁੱਡਾ ਆ ਫੜ ਆ ਫੜੀ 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 ਤੇਰੀ
ਨਾ ਨਾ ਚੜਾ ਕੇ ਖਿੱਚੀ ਮਾਰੀ ਜਾ ਬਾਹਰ, ਚੜਾ ਕੇ ਫਿਰ ਖਿੱਚੀ ਮਾਰੀ ਜਾ।
ਉਹ ਡੋਰ ਦੇ ਬੜੀ
ਉਹ ਕ੍ਰਿਸ਼ਨਾ ਮਾਮਾ ਲੁਟੇਰੇ ਰੇ ਪੁਰਾਣੇ।
ਉਹ ਫੜੀ ਗਈ।
ਮੇਰਾ ਗੁੱਡਾ ਆਵੇ ਇੱਧਰ ਹੀ ਵੜੀ ਜਾਂਦਾ ਈ। ਇਹਨੂੰ ਹੌਲਾ ਕਰੀਏ ਲਾ ਕੇ ਫੇਰ ਮਜ਼ਾ ਆਉਣਾ ਈ। ਫੇਰ ਮੈਂ ਇੱਧਰ ਖੱਚ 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 ਲਾਈ ਰੱਖਣੀ ਬਸ। ਜਿੰਤਾ ਤੱਚ ਤੱਚ ਤਾ ਸਾਰੇ ਬੰਨੇ ਮਾਹੌਲ ਤਪਾਂਦੇ ਆ, ਕਿਉਂਕਿ ਪਿਛਲੇ ਪਾਸੇ ਨਾ ਇੱਕ ਮੁੰਡੇ ਨੇ ਗੁੱਡੀ ਲਈ ਰੁੰਮ, ਤੁਹਾਨੂੰ ਵਿਖਾਉਣਾ। ਉਹ ਦੋ ਗੁੱਡੀਆਂ ਇਕੱਠੀਆਂ ਜਾਂਦੀਆਂ ਨਾ, ਉਹ ਇਕੱਠੀਆਂ ਜਾਂਦੀਆਂ ਦੋ ਗੁੱਡੀਆਂ ਤੇ ਉਹ ਵੇਖੋ, ਉਹ ਇਕੱਠੀਆਂ ਜਾਂਦੀਆਂ ਦੋ ਤਿੰਨ ਤੇ ਇਹਨਾਂ ਨੇ ਇਹਨਾਂ ਨੇ ਪਤਾ ਰੁਮੀ ਕਿਹੜੀ ਆ?
ਉਹ ਮਾਮਾ ਕੁਛ ਨੇ ਗੁੱਡੇ ਵੇ ਕਿੰਨੇ ਰੱਖੇ ਆ, ਉਹ ਵੇਖ। ਬਾਬਾ ਤਲਾਵਾਂ ਚੁੱਕ ਤੇ ਸਹੀ ਆਂਦੀ।
ਆਹ ਪਰੀ ਰੁਮੀ ਉੱਤੇ, ਤੁਹਾਨੂੰ ਵਿਖਾਉਣਾ ਕਿੱਥੇ ਗਈ ਉਹ, ਕਿੱਥੇ ਗਈ ਉਹ?
ਮੈਨੂੰ ਕਹਿੰਦਾ ਚੁੱਕ ਤੇ ਮੈਂ ਕਿਹਾ ਚੁੱਕ ਤੇ ਸਹੀ ਤੂੰ ਆਣ ਕੇ
ਉਹ ਲੱਭਣ ਨਹੀਂ ਦਈ ਇਹਦੇ ਵਿੱਚ।
ਤੈਨੂੰ ਦੱਸਦਾ ਮੈਂ ਕਿੱਦਾਂ ਜੋ ਅੱਗੇ ਵੀ ਘੜਿਆ ਚੁੱਕਿਆ ਸੀ ਹੁਣ ਹੁਣ ਇਹਦੇ ਗੁੱਡਾ ਵੱਢਿਆ ਇੱਕ ਵੇਖਿਆ ਹੀ
ਇਹ ਉਹ ਤਾਂ ਪਰੀ, ਉਹ ਵਾਲੀ, ਉਹ ਰੁਮੀ ਆ ਪਰੀ ਇਹਨਾਂ ਨੇ, ਪਤਾ ਨਹੀਂ ਕਿੱਥੇ ਗਈ ਹੁਣ, ਸ਼ਾਇਦ ਲੈ ਕੇ ਲਾ ਲਈ ਉਹਨੇ।
ਆ ਚਿੱਟੀਆਂ ਦੀਆਂ ਲਾਈਨਾਂ।
ਆਹ ਮਾਹੌਲ ਪੂਰਾ ਤਪ ਜਾਂਦਾ ਇਦਾਂ, ਗਰਮ ਹੋ ਜਾਂਦਾ ਮਾਹੌਲ ਤੇ ਬੇਸ ਕਰਕੇ ਥੋੜਾ ਜਿਹਾ ਹਾਂ ਨਾ ਇੱਥੇ ਮਾਹੌਲ ਪੱਕ ਵੀ ਜਾਂਦਾ ਹੁੰਦਾ ਕਈ ਵਾਰੀ, ਗਾਲੀ ਗਲੋਚ ਮਾਹੌਲ, ਇੱਟਾਂ ਉੱਟਾਂ ਵਾਲਾ ਮਾਹੌਲ ਚੱਲ ਪੈਂਦਾ ਹੁੰਦਾ, ਪਰ ਨਹੀਂ, ਆਪਾਂ ਉਹ ਮਾਹੌਲ ਨਹੀਂ ਚਲਾਉਣਾ।
ਕਹਿੰਦਾ ਤੂੰ ਘੁੰਮਦਾ ਆਂਦਾ।
जिनने हमारे साथ जिसने हमारे साथ पंगा लिया हम उसको खींची मारेगा। कहाँ मारेगा? खींची मारेगा। ये बात है, खींची मारेगा उसको। या भाई आए थे उड़ा गीची ले ले, गीची आ गीची ले ले गीची।
ਹੈਗਾ ਮੁੰਡਾ ਕੋਈ ਗੁੱਡੀ ਨਹੀਂ ਡੰਦਾ, ਮੈਂ ਗਿਸ਼ੀ ਲੈ ਲੈ। ਬੜੇ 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 ਓਹੋ
ਓਏ ਆ ਕਿ ਖਿੱਚ ਮਾਰਨਾ ਹੈ, ਇੱਧਰ ਧਿਆਨ ਰੱਖੀ।
ਓਏ, ਇਹਨੇ ਨਹੀਂ ਕੁਝ ਵੀ ਕਰਨਾ, ਇਹ ਨਿਆਣੇ ਆ। ਖਿੱਚੀ ਤੋਂ ਤੇ ਇੰਨਾ ਡਰਦਾ ਹੀ ਇਹ।
ਉਹ ਭਰਾ ਮੈਨੂੰ ਡਰ ਲੱਗਦਾ ਈ ਓ। ਕਿੱਥੇ ਬੈਠੇ ਜੇ?
ਹਾਂ, ਵੇ ਗੁੱਡਾ ਕੋਈ ਖਰਾਬ ਖਰੂਬ ਹੋਇਆ।
ਆਹ ਦੇਖੋ, ਏਦਾਂ ਗੁੱਡਾ ਨਾ ਇਹ ਖਰਾਬ ਕਰਦਾ ਵਾ, ਇੱਧਰ ਨੂੰ ਘੁੰਮਦਾ, ਇੱਧਰ ਨੂੰ।
ਆਈ ਨਹੀਂ ਕਰੋ
अच्छा,
ਜੇ ਗੁੱਡੇ ਨੂੰ ਸਹੀ ਕਰਨਾ ਹੋਵੇ ਨਾ, ਇੱਧਰੋਂ ਪਾਟਾ ਵੀ ਕਿਦੋਂ ਨਹੀਂ ਆ।
ਕਰਕੇ ਕਿਤੋਂ ਕਰੇ ਤਾਂ ਥੋੜਾ ਜਿਹਾ ਪਿੱਛੇ।
ਗੁੱਡੇ ਨੂੰ ਸਹੀ ਕਰਨਾ ਹੋਵੇ ਨਾ, ਇੱਧਰਲੇ ਬੰਨੇ ਸ਼ੇਕ ਕਰ ਦੋ
ਉਹ ਬਈ ਮੈਂ ਹੁਣ ਲੈ ਬਾਬੂ ਦਾ ਆਪਣੀ ਤਾਂ ਲਾਇਆ ਯਾਰ।
ठीक है,
ਹਾਂਜੀ,
ਉਹਦੇ ਆਪੋਜ਼ਿਟ ਸਾਈਡ। ਹੁਣ ਇੱਥੇ ਆਪਾਂ ਸ਼ੇਕ ਕਰਾਂਗੇ, ਤੁਹਾਨੂੰ ਵਿਖਾਵਾਂਗੇ ਸ਼ੇਕ ਕਿੱਦਾਂ ਕਰੀਦਾ।
ਪਰ ਤੁਸੀਂ ਖਾ ਲਓ, ਮੈਨੂੰ ਪਹਿਲਾਂ ਫੋਨ ਕਰੋ ਨਾ। ਉਹ ਨਹੀਂ ਨਹੀਂ ਨਹੀਂ, ਇੰਨਾ ਟਾਈਮ ਨਹੀਂ।
ਆਹ ਦੇਖੋ, ਸ਼ੇਕ ਅਸੀਂ ਕਰਤਾ ਤੇ ਹੁਣ ਗੁੱਡਾ ਵੇਖਿਓ,
ਐਦਾਂ ਬਸ ਐਦਾਂ ਸ਼ੇਕ ਕਰਨਾ ਵਾ।
ਮੈਂ ਕੱਲੇ ਨਾ ਨਹੀਂ ਪਾਪਾ, ਸ਼ਾਮੀ ਵੇਨੇ ਆ
ਇੱਧਰ ਨੂੰ ਘੁੰਮਦਾ ਸੀ, ਆਪਾਂ ਇੱਧਰ ਸ਼ੇਕ ਕਰਤਾ।
समझ गया।
ਹੁਣ ਇਹ ਗੁੱਡਾ ਸੈੱਟ ਰਹਿਣਾ ਪੂਰਾ ਹਵਾ 'ਚ ਐ ਸਿੱਧਾ ਸਟ੍ਰੇਟ,
ਹੁਣ ਵੇਖਿਓ।
ਸ਼ਾਮੀ। ਨਹੀਂ ਨਹੀਂ, ਸ਼ਾ- ਓਏ ਆਹ ਕੀ ਕੰਡਿਆ ਵਾ?
ਤੇ ਮਜ਼ਾ ਵੀ ਆਊਗਾ।
ਆ ਵੀ ਆ ਰਹੀ ਹੋ।
ਉਹ ਨਹੀਂ ਨਹੀਂ, ਤੇਲ ਦੀ ਨਹੀਂ ਗੱਲ।
ਤੇਲ
ਮੈਂ ਹੁਣ ਤੈਨੂੰ ਦਸ ਮਿੰਟ ਤੱਕ ਫੋਨ ਕਰਦਾ ਵਾਂ।
ਪਤਾ ਨਹੀਂ ਕਿੱਧਰ ਦੀਆਂ ਗੱਲਾਂ ਕਰਦੇ ਆ ਇਹ। ਆਹ ਕਿੱਧਰ ਦੀਆਂ ਗੱਲਾਂ ਕਰਦੇ ਆ।
ਨਾ ਨਾ ਹੋਏਗੀ। ਨੈਟ ਔਨ, ਨੈਟ ਨੈਟ ਮੇਰੇ ਗੱਲ ਸੁਣ, ਆਪਣਾ ਨੈਟ ਔਨ ਰੱਖੀ, ਮੈਂ ਨੈਟ ਤੇ ਫੋਨ ਕਰਦਾ ਤੈਨੂੰ। ਕਰਦਾ ਮੱਲੀ ਮੱਲੀ ਨਾਲ ਗੱਲ ਕਰਾ, ਮੱਲੀ ਨਾਲ, ਮੱਲੀ ਨਾਲ।
ਅੰਦਰ ਬਹੁਤ ਸ਼ਾਨਦਾਰ ਹਵਾ ਅੱਜ, ਤੇ ਅੱਜ ਮਜ਼ਾ ਵੀ ਆਉਂਦਾ ਗੁੱਡੀ ਉਡਾਉਣ ਦਾ। ਗੁੱਡੀ ਉਡਾਉਣ ਦਾ ਮਜ਼ਾ ਬਹੁਤ ਆਉਂਦਾ ਕਿਉਂਕਿ ਹਵਾ ਬਹੁਤ ਸ਼ਾਨਦਾਰ ਆ।
ਹੈਂ, ਉਹ ਮੱਲੀ ਨਾਲ ਗੱਲ ਕਰਾ ਇੱਕ ਮਿੰਟ ਮੇਰੀ।
ਹਵਾ ਸਟ੍ਰੇਟ ਰਹਿਣ ਵਾਲੀ ਵਾ, ਧੱਕ ਪਾ ਦਿਆਂਗੇ, ਧੱਕ
ਮੈਂ ਕਿਹਾ ਟਾਈਮ ਕਿੰਨਾ ਕੁ ਲਾਉਣਾ ਜੇ?
ਧੱਕ ਪਾ ਦਿਆਂਗੇ। ਕਿਉਂ ਮੰਨਦੇ ਹੋ ਫਿਰ? ਮੰਨਦੇ ਹੋ? ਵੇਖੋ ਭਲਾ, ਵੇਖੋ
ਹਾਂ ਹਾਂ, ਤੁਸੀਂ ਲਾਓ ਆ, ਮੈਂ ਆ ਗਿਆ।
ਕਾਲ ਆ ਗਈ, ਉਸੇ ਟਾਈਮ ਹੀ ਗੁੱਡੀ ਲਾਉਣੀ ਸ਼ੁਰੂ, ਬੰਦੇ ਆਪਣੇ ਫੋਨ ਕਰਨ ਦੇ ਭੱਜਣਾ ਸ਼ੁਰੂ।
ਮੇਰੇ ਫੋਨ 'ਚ ਰੀਚਾਰਜ ਨਹੀਂ। ਇਹ ਹਾਸੇ ਦਾ ਨਾਂ ਕੀ ਆ?
ਚੱਲ ਓਏ ਸੇਵਕਾ, ਕੰਮ ਖਤਰੇ ਵਾਲਾ ਹੀ ਆ।
ਮੋਟਰਸਾਈਕਲ ਕਿਸੇ ਦਾ ਬਾਹਰ ਲੱਗਾ ਹੀ ਹੋਣਾ ਉੱਥੇ।
ਆ ਯਾਰ ਇੱਧਰ ਖਿੱਚੀ ਮਾਰੀ ਇੱਕ ਦਿਨ।
ਤੂੰ ਵਾਲਾ ਮੇਰੇ ਫੋਨ 'ਚ ਰੀਚਾਰਜ ਨਹੀਂ ਹੈਗਾ। ਚੱਲ ਠੀਕ ਆ।
ਗਾਂਡਾ ਪੱਕਾ ਹੀ ਹੈ ਨਾ?
ਗਾਣਾ ਪਕਾਈ ਆ, ਤੂੰ ਪਕਾਈ ਆ, ਸਾਵੇਂ ਤੂੰ ਪਕਾਈ ਆ।
ਜਾਮਾ ਜਾਮਾ ਫਿਰ।
ਚੂਕ ਦੇ ਫਟਾ, ਚੂਕ ਦੇ।
क्या बात है सर।
ਮੈਂ ਆਪਣਾ ਗੁੱਡਾ ਲਾਵਾਂ ਪਹਿਲਾਂ। ਆਹ ਡਾਇਆ ਜੀ, ਵੇਖ ਲਿਆ, ਹੋ ਗਈ ਖੁਸ਼ੀ, ਲਾ ਲਿਆ ਚਾ। ਨਾ ਨਾ ਵੀ ਅੱਜ ਚੱਲਣਗੀਆਂ ਖਿੱਚੀਆਂ, ਤੁਸੀਂ ਚਿੰਤਾ ਨਹੀਂ ਕਰਨੀ। ਦੇਖੋ ਜੀ, ਸਾਰਿਆਂ ਨੂੰ ਤੁਹਾਡੀ ਭਲੀ ਹੋ ਜੇ, ਥੱਲੇ ਗੁੰਝਲ ਪੈ ਕੇ ਖਿੱਚੀਆਂ ਸਵਾਹ ਮਾਰਨੀ।
क्या कर रहा है यार तू?
ਤੇ ਕੱਲਾ ਆ ਮੇਰੀ ਗੁੱਡੀ ਆ, ਠੀਕ ਆ। ਤੇ ਇੱਥੇ ਮੰਨਤ ਦਾ ਗੁੱਡਾ ਲੱਗਾ ਨਾ ਪੀਲੇ ਰੰਗ ਦਾ, ਕਿਤੇ ਆ ਇਹ ਆ ਮੰਨਤ ਵਾਲਾ ਗੁੱਡਾ। ਤੇ ਫੜ ਕੇ ਮੈਂ ਦੋਨੇ ਇਕੱਠੇ ਬੈਠਾ, ਇੱਕ ਆਹ ਵਾ, ਇੱਕ ਉਹ ਥੱਲੇ ਪਿਆ ਪੈਰ 'ਚ, ਦੋਨੇ ਫੜ ਗਿਆ। ਹੁਣ ਆ ਗਿਆ ਮੰਨਤ ਉੱਤੇ, ਇਹ ਆ ਰਿਹਾ। ਉਹ ਲੈ ਠੇਡੇ ਖਾਈ ਜਾਂਦਾ ਜੀ।
ਉਹ ਬੱਲੇ ਮਿੱਤਰੋ, ਸਾਡੇ ਦਮਨ ਹੁਣੀ ਆ ਗਏ ਨੇ। ਹੁਣ ਇਹਨਾਂ ਨੇ ਗੁੱਡੀ ਉਡਾਈ ਆ, ਤੁਸੀਂ ਵੇਖ ਹੀ ਸਕਦੇ ਜੇ, ਉਹ ਗੁੱਡੀ ਲੱਗੀ ਤੇ ਇਹ ਖਿੱਚੀ ਮਾਂ ਦੀ ਤਲਾਸ਼ ਆ।
ਮੇਰੀ ਗੁੱਡੀ ਓਏ।
ਉਹ ਜਿਹੜੇ ਕੋਠੇ ਤੇ ਲੱਭਣ ਦੇ ਹੋਣੇ ਤੁਹਾਨੂੰ ਸਾਹਮਣੇ, ਉਹਨਾਂ ਨੂੰ ਖਿੱਚੀ ਮਾਂ ਦੀ ਤਲਾਸ਼ ਜੇ। ਜੇ ਆ ਸਾਡੇ ਆਪਣੇ ਲੱਭੀ ਭਾਜੀ ਤੇ ਬਾਕੀ ਤੁਹਾਨੂੰ ਪਤਾ ਹੀ ਹੈ ਮੇਰਾ ਤੇ।
ਜੂੜੀ ਗੈਂਗ ਲੁਟੇਰਾ ਆ ਗਏ ਜੇ। ਚਲੋ ਦਮਨ ਨੇ ਵੀ ਦਮਨ ਨੇ ਵੀ ਡਾਈ ਗੁੱਡੀ ਹੁਣ ਇਸ ਟਾਈਮ ਜਿਹੜੀ ਮੰਨੇ ਨੇ ਡਾਈ ਉਹ ਦਮਨ ਨੇ ਫੜੀ ਆ। ਤੇ ਮੰਨਾ ਤੇ ਮੰਨਾ ਉਹ ਲੱਗਾ ਹੋਇਆ, ਮੰਨਾ ਉਧਰ ਲੱਗਾ ਤੇ ਦਮਨ ਇੱਧਰ ਲੱਗਾ।
ਆ ਵੀ ਉੱਡੀ ਜੇ।
ਹੁਣ ਆਪਾਂ ਹੀ ਵਿੱਚ ਚੱਲੇ।
ਹੈ ਕੌਣ ਬੁਲਾ ਰਿਹਾ ਸੀ?
ਸਾਡਾ ਮੁੱਕਣ ਲੱਗਾ ਨਾ, ਸਾਡਾ ਰਹਿ ਗਿਆ ਐਂਡ ਤੇ ਇੰਨਾ ਕੁ ਇੰਨਾ
ਲੈਣੀ ਗੁਲਾਬੀ।
ਮੈਨੂੰ ਦੇ ਦਿਓ।
ਕੁ ਬਸ। ਇਹਨੂੰ ਮੰਗਤਾ ਹੀ ਇਹ, ਮੰਗਤਾ ਹੀ ਰਹਿਣਾ ਵਾ,
बात तो सही है, दौड़ना तो पड़ता है।
ਮੰਗਤਾ ਹੀ ਰਹਿਣਾ ਚੌਵੀ ਘੰਟੇ ਮੰਗਦਾ ਹੀ ਰਹਿੰਦਾ। ਜਿਹੜੀ ਚੀਜ਼ ਘੱਟ ਲੱਭੀ ਨਾਲ ਹੀ ਇਹਨੇ ਕਹਿਣਾ ਮੈਨੂੰ ਦੇ ਦਿਓ। ਇਹ ਭੁੱਖ ਆ ਭੁੱਖ।
ਭੁੱਖਿਆਂ ਭੁੱਖ ਨਾ ਉਤਰੇ।
ਆ ਵੀ ਬੋਲਿਆ ਜੀ,
ਹਾਂ
ਇਹ ਵੀ ਇਹ ਬੋਲਦਾ ਇਹ ਬੋਲਦਾ ਰਹਿੰਦਾ, ਇਹਦੀ ਕਾਹਦੀ ਗੱਲ ਆ? ਉਹ ਯਾਰ ਕੋਈ ਪੇਚਾ ਪਾਉਣ ਨਹੀਂ ਆਉਂਦਿਆ ਨਾ, ਸਾਡੇ ਗੁੱਡੀ ਵੱਢੀ ਜਾਂਦੀ ਨਾ ਉਹਦੀ ਵੱਢੀ ਜਾਂਦੀ।
ਬੜਾ ਬੋਲਦਾ ਜੀ। ਮੈਂ ਨਵਾਂ ਵੇਚਾ।
चल झूठा।
ਕਿੰਨੇ ਦਾ ਆ ਓਏ?
ਆ ਇੱਧਰ ਆ ਜਾ ਤੂੰ, ਇਹ ਛੱਡ ਦੇ ਉਹਨੂੰ। ਤੇ ਵੇਖੋ ਕੀ ਹੁੰਦਿਆ, ਦੋਨੇ ਪਤੰਗਾਂ ਆਪਸ ਚ ਭਿੜ ਪਈਆਂ ਜੇ। ਉਹ ਵੇਖ ਲੋ, ਓਏ ਹੋਏ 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 ਹੋਏ, ਬਹੁਤ ਕੰਮ ਤੱਤਾ ਹੋ ਗਿਆ ਉੱਤੇ। ਹੁਣ ਇਹ ਪਤੰਗਾਂ ਭਿੜ ਪਿਆ ਨਾ, ਹੁਣ ਇਹਨਾਂ ਸਾਰਿਆਂ ਦਾ ਧਿਆਨ ਡੋਰ ਵੱਲ ਆਉਣਾ ਵੀ ਡੋਰ ਕਿੱਥੇ ਆਉਣੀ ਇਹਦੀ।
ਉਹ ਗਾੜੀ ਜਾਣੀ ਡੋਰ
ਇਹਨਾਂ ਨੂੰ ਲੁੱਟਣ ਲੱਗ ਪੈਣਾ ਵਾ।
अरे बाप रे, ये तो धोती खोल रहा है।
ਇਹਦੇ ਕੋਲ ਤੇ ਪਹਿਲਾਂ ਨਹੀਂ, ਇਹਨੇ ਗਿੱਛਾ ਕਰਨ ਲੱਗ ਪੈਣਾ। ਵੇਖੋ ਇਹਨੇ ਕਹਿਣਾ ਡੋਰ ਲੱਭੋ, ਡੋਰ ਲੱਭੋ ਨਾਲ ਹੀ। ਅਜੇ ਗੁੱਡੀ ਬਾਅਦ ਚ ਬੋ ਹੋਣੀ ਆ।
ਹੈਗੀ ਇੰਨੀ ਕੁ, ਇੰਨੀ ਕੁ ਹੈਗੀ, ਇੰਨੀ ਕੁ,
ਉਹ ਵੇਖਿਓ ਹੁਣ ਆ, ਇਹਨੂੰ ਵੇਖਿਓ ਬਿਪਦਾ ਪੈਣ ਲੱਗੀ ਜੇ, ਇਹਨੂੰ ਪੈਣ ਲੱਗੀ ਬਿਪਦਾ।
ਇੰਨੀ ਕੁ ਹੈਗੀ ਜੇ,
बस।
ਇਹ ਬਸ ਇੰਨੀ ਕੁ ਡੋਰ ਨਾਲ ਗੁੱਡੀ ਡਾਉਂਦੇ ਵੇਖ ਲੋ।
ਮਤਲਬ ਇੰਨੀ ਨਹੀਂ, ਇੰਨੀ।
ਇਹ ਲਟੇਰੇ ਆ, ਇਹ ਇਹ ਲਟੇਰੇ ਆ। ਇਹ ਇੱਥੇ ਆ ਆ ਗੱਟੂ ਐਵੇਂ ਨਹੀਂ ਮੁੱਕਿਆ, ਇਦਾਂ ਹੀ ਮੁੱਕਿਆ, ਗਿੱਛਾਂ ਕਰਕੇ ਖੜੀਆਂ ਨੇ ਘਰ।
ਇੱਥੋਂ ਇੱਕ ਮਿੰਟ, ਇੱਥੋਂ ਲੈ ਕੇ ਨਾ, ਇੱਥੋਂ ਲੈ। ਓਏ ਦੋ ਲੱਭ
ਇੱਥੇ ਮੈਂ ਸੁੱਟਦਾ।
ਉਹ ਉੱਤੇ ਵਾਲੀ ਬੋ ਹੋ ਗਈ। ਉੱਤੇ ਵਾਲੀ ਦੱਸਾਂ ਤੁਹਾਨੂੰ ਕਿਹਦੀ ਆ ਪਤੰਗ? ਆਹ ਡਾਉਂਦੇ ਆ ਜੇ, ਉਹ ਉਹ ਡਾਉਂਦੇ ਆ ਜੇ, ਉਹ ਵੇਖੋ, ਉਹ ਇਹਦੀ ਵੱਢੀ ਗਈ ਜੇ।
ਉਹਦੀ ਵੱਡੀ ਗਈ ਮੇਰੇ ਖਿਆਲ ਨਾਲ ਹੈ।
ਠੀਕ ਆ ਜੀ, ਇਹਦੀ ਪਤੰਗ ਬੋ ਹੋ ਗਈ, ਹੁਣ ਵਿਹਲਾ ਹੋ ਗਿਆ ਉਹ।
ਫੇਰਦਾ ਫੇਰਦਾ
ਸਹੀ ਗੱਲ ਆ। ਤੇ ਆਪਾਂ ਆਪਾਂ ਵੇਖ ਲੋ ਕਿੰਨੇ ਚਿਰ ਦਾ ਡਾ ਕੇ ਬੈਠੇ, ਇੱਕੋ ਹੀ ਹੱਟ ਦਾ ਪੇਚਾ ਪਾਉਣ ਨਹੀਂ ਕੋਈ ਆਉਂਦਿਆ।
ਭਾਈ ਪਾ ਲਿਆ ਜੀ ਪੇਚਾ ਨੇ ਪਤੰਗ, ਪੇਚਾ ਪੈ ਪਤੰਗ ਨਾ ਪਾ ਲਿਆ ਜੀ, ਫਿਰ ਫਾਹ ਲੈ ਲਿਆ ਨਹੀਂ।
ਅੱਡਿਆ ਕਿੱਥੇ ਜਾਣਾ?
ਬਚ ਗਿਆ, ਬਚ ਗਿਆ।
ਕੋਈ ਨੀ, ਪਾ ਦੇ ਪਾ ਦੇ ਤੂੰ, ਪਾ ਦੇ ਪਾ ਦੇ ਪਾ ਦੇ, ਵੇਖਦੀ ਜਾਏਗੀ। ਡਾਰੇ ਡਾਰੇ ਗੁੱਡਾ ਤੇ ਵੱਡੇ ਜਾ ਮੰਨੇ, ਤੁਹਾਡੇ ਕੋ ਕੰਮ ਹੀ ਇੱਕੋ ਰਹਿ ਗਏ, ਹੋ ਗਏ ਕੰਮ ਹੀ ਨਹੀਂ ਤੁਹਾਨੂੰ।
ਉਹ ਥੱਲੇ ਆ
ਜਾ ਹਾਸਾ ਪਾ ਛੜਿਆ। ਇਹ ਵੀ ਬੇਵਕੂਫੀ ਆ। ਮਸਾਂ ਮਸਾਂ ਕਿਤੇ ਗੁੱਡੀ ਆਈ ਪੇਚਾ ਪਾਉਣ ਗਾਂ ਤੇ ਉਹ ਵੀ ਉਹ ਜਾ ਦੰਦੀਆਂ ਕੱਢ ਛੜੀਆਂ ਪੀਲੀਆਂ ਪੀਲੀਆਂ ਜੀ।
ਝੁਰਲੂ ਝੁਰਲੂ।
ਲੱਗਾ ਡਾਉਣ ਵੱਡਾ ਗੁੱਡਾ। ਠੀਕ ਆ ਜੀ। ਤੇ ਬੰਦੇ ਨੇ ਫੜ ਲਿਆ ਗਟੂ ਤੇ ਹੁਣ ਇਹਨੂੰ ਆਪਾਂ ਤਾਰੇ ਲਾਵਾਂਗੇ ਥੋੜਾ ਜਿਹਾ, ਕਿਉਂਕਿ ਫਿਲਹਾਲ ਹਜੇ ਕੋਈ ਗੁੱਡਾ ਨਹੀਂ। ਜਦੋਂ ਇਹ ਚੜ ਗਿਆ ਤੇ ਨਾਲ ਹੀ ਗੁੱਡੇ ਤੇ ਗੁੱਡਾ ਉੱਤੇ ਵੱਜੀ ਆਉਣਾ। ਵੇਖਿਓ ਸਾਰੇ ਐ ਨੂੰ ਹੀ ਆਉਣੇ, ਸਾਰੇ ਪੇਚਾ ਪਾਉਣੇ ਆਉਣੇ ਮਿੰਟੋ ਮਿੰਟ ਹੀ। ਇਸ ਕਰਕੇ ਆਪਾਂ ਹੁਣੇ ਹੁਣੇ ਡਾਲੀਏ ਤੇ ਡਾ ਕੇ ਫੇਰ ਮਿਲਦਾ ਤੁਹਾਨੂੰ ਵੀਡੀਓ 'ਚ। ਵੱਡਾ ਗੁੱਡਾ ਡਾਇਆ ਡਾਇਆ ਨੇ ਮਾਮੇ ਹਿਰਦੇ ਨੇ ਲੈ ਲਿਆ ਪੰਗੇ ਤੇ ਟੈਂਕੀ ਤੇ ਅੜਾਤਾ ਉਹ ਉੱਥੇ ਪਰਲੀ ਸਾਈਡ ਤੇ। ਮੁੜ ਕੇ ਮੁੜ ਕੇ ਆ ਫੜਿਆ ਤੇ ਉਹ ਅੱਗੋਂ ਗੁੱਡੀ ਵਢਾਤੀ ਮੇਰੀ।
ਭਰਾ ਟੈਂਕੀ ਤੇ ਨਹੀਂ ਮੈਂ ਆਇਆ।
ਉਹ ਗੁੱਡੇ ਕੋਲੋਂ ਉਹ ਵਾਲਾ ਗੁੱਡਾ ਲੱਭਣ ਦੇਣਾ ਆਹ ਵਾਲਾ, ਇਹਦੇ ਕੋਲੋਂ ਖਿੱਚੀ ਖਵਾਤੀ। ਲੈ ਵੱਡੇ ਗੁੱਡੇ ਨੂੰ ਐਵੇਂ ਨਜਾਇਜ਼ ਚਵਲੇ ਆ ਵੀ ਪਤਾ ਨਹੀਂ ਇਹ ਇਹਨੂੰ ਗੁੱਡੀ ਡਾਉਣੀ ਕਦੋਂ ਆਉਣੀ ਆ। ਇਹ ਐਟਮ ਹੀ ਸਾਡੇ ਕਰਕੇ, ਇਹ ਐਟਮ ਹੀ ਆ। ਆ ਸਾਰੇ ਬੈਠੇ, ਇਹ ਆਪਣਾ ਡਾ ਕੇ ਬੈਠਾ ਰਿਹਾ। ਉਹ ਵੇਖੋ ਕਿੱਥੇ ਲਾ ਕੇ ਬੈਠਾ।
ਆਪਣਾ ਗੁੱਡਾ ਉਹ ਲਾ ਕੇ ਬੈਠਾ।
ਪਾੜ ਜਾਣੀ ਪਿੱਛੋਂ।
ਠੀਕ ਆ, ਤੇ ਹੁਣ ਚਲੋ ਆਪਾਂ ਚੱਲੇ ਆ ਥੱਲੇ ਤੇ ਗੁਰਦੁਆਰੇ ਜਾਣ ਦਾ ਹੁਣ ਹੋਣ ਦਿਆ ਟਾਈਮ, ਤੇ ਅਸੀਂ ਇੱਥੇ ਲੱਗੇ ਆ ਵਲੌਗ ਦੀ ਐਂਡਿੰਗ ਕਰਨ। ਬਸ ਇਹਨੂੰ ਲੱਗੇ ਆ ਲਾਉਣ ਤੇ ਉਹ ਗੱਟੂ ਲਪੇਟਣ ਦੇ, ਉਹ ਗੱਟੂ ਲਪੇਟਣ ਦਿਆ ਇੱਕ ਬਸ।
ਸਦਾਈ ਤੁਸੀਂ ਆਂਦਾ ਆਂਦਾ ਦਿਮਾਗ ਚ ਨੁਕਸਾ।
ਠੀਕ ਆ ਜੀ।
ਕਿੰਨੀ ਕੁ ਖਿਲਾਫ
ਇਹਨੇ ਛੱਤਰ ਖਾਣੇ ਆ ਯਾਰ, ਕਰੀ ਜਾਂਦੇ ਤੂੰ।
ਉਹ ਲੈ ਗਿਆ ਨਾਲੇ ਘੜੀਸ ਗਏ ਉੱਧਰ ਦਮਨ।
ਤੂੰ ਜਾ ਓਏ ਚਾਚਾ, ਕੀ ਕੀਤਾ ਈ? ਉਹ ਵਿੱਚ ਦੂਜੀ ਡੋਰ ਵੀ ਉਹ ਤੇ ਤੂੰ ਉੱਤੇ ਕੋ ਜਾਈ ਜਾਂਦੇ ਫਿਰ?
ਆਹ ਕਿੱਥੇ ਤੁਹਾਡੀ ਤੁਹਾਡੀ ਡੋਰ ਕਿੱਥੇ ਆ? ਉਹ ਵੇਖੋ।
ਵੀਰ ਆ ਯਾਰੀ ਡੋਰ ਹਾਈ ਆ ਆ ਤੇਰੇ ਪੈਰਾਂ 'ਚ ਵੇਖ ਆ ਤੇਰੇ ਪੈਰਾਂ 'ਚ
ਤੂੰ ਤੇਰਾ
ਕਿਹੜੇ ਪੈਰਾਂ ਪੈਰਾਂ 'ਚ ਜ਼ਮੀਨ ਆ,
ਆ ਤੇਰੇ ਪੈਰਾਂ 'ਚ ਆ ਆ
ਯਾਰ, ਤੁਸੀਂ ਬਲੋ।
ਪੈਰਾਂ 'ਚ ਜ਼ਮੀਨ ਆ ਤੇ ਤੂੰ ਕਿਉਂ ਭੁਰਕੀ ਜਾਣ ਡਿਆ ਸਾਲਿਆ ਸਾਰੇ ਪਾਸੇ?
ਇਹਨੂੰ ਘੱਟ ਇਹਨੂੰ ਘੱਟ ਲੱਭਣ ਦਿਆ ਜੀ।
ਮੈਨੂੰ ਉਧਰ ਇੱਧਰਲੇ ਬੰਨੇ ਆ।
ਆਹੋ, ਉਹ ਇਧਰਲੇ ਪਾਸੇ ਸਾਰਾ ਕੋਠਾ ਪਿਆ ਉਧਰਲਾ।
ਪੀੜ ਆਪਦੀ ਨਹੀਂ ਹੈਗੀ ਐਵੇਂ ਸਾਲਾ ਨੂੰ ਗੱਲਾਂ।
ਲਪੇਟ ਲਪੇਟ ਓਏ, ਫਟਾਫਟ ਲਪੇਟ, ਫਟਾਫਟ ਕਰ, ਟਾਈਮ ਨਹੀਂ ਆ।
ਆਹ ਪਾਸੇ ਤੇ ਅੱਲਾ ਯਾਰ ਲਾ ਨਹੀਂ ਲੱਥਦਾ।
ਲਓ ਵੀ ਅਸੀਂ ਕਰਦੇ ਇੱਥੇ ਵਲੌਗ ਦੀ ਐਂਡਿੰਗ, ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ 'ਚ। ਜੇ ਵਲੌਗ ਚੰਗਾ ਲੱਗੇ ਤਾਂ ਲਾਈਕ ਸਬਸਕ੍ਰਾਈਬ ਜ਼ਰੂਰ ਕਰ ਦਿਓ। ਸੋ ਸਤਿ ਸ਼੍ਰੀ ਅਕਾਲ, ਰੱਬ ਰਾਖਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਨ ਤਾਂ ਰਿਹਾ ਮਾਰਿਆ।
ਸਾਰੇ ਛੁੱਟ ਗਏ, ਛੁੱਟਣ ਡਿਆ ਜੇ।
ਚੱਲ ਬਣਾ ਲਈ ਛੱਡ ਦੇ ਤੂੰ ਉੱਧਰ ਜਾ।
ਸਾਰੇ ਛੁੱਟਣ ਡਿਆ ਜੇ।
ਗੁੱਡੀ ਡੋਂ ਤੋਂ ਬਾਅਦ ਐਟਮਾਂ ਵੇਖੋ ਫੋਨ ਤੇ
ਗੱਲ ਹੋ ਗਿਆ ਨਾ, ਤਾੜੀ ਬੰਨ ਦੋ। ਉਹ ਛੱਡਣ ਲੱਗਾ ਜੀ।
ਥੱਲੇ ਕੋਈ ਵੀ ਨਹੀਂ।
ਸਾਰੇ ਹੋ ਗਿਆ ਜੀ, ਹੋ ਗਿਆ ਜੀ,
ਹੋ ਗਿਆ ਜੀ।
ਹੋ ਗਿਆ ਜੀ, ਮਿਸ਼ਨ ਸਕਸੈਸਫੁਲ।
ਇੱਕ ਵਾਰ ਫੇਰ, ਇੱਕ ਵਾਰ ਫੇਰ।
ਬਾਬਾ ਜੀ।